ਕਾਂਗਰਸ ਨੇਤਾ rahul gandhi ਵੋਟ ਚੋਰੀ ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ। rahul gandhi ਕਰਨਾਟਕ ਲੋਕ ਸਭਾ ਚੋਣਾਂ ਵਿੱਚ ਵੋਟਰ ਸੂਚੀ ਅਤੇ VOTING ਵਿੱਚ ਧਾਂਦਲੀ ਬਾਰੇ ਗੱਲ ਕਰ ਰਹੇ ਨੇ। ਇਸ ਦੌਰਾਨ rahul gandhi ਨੇ ਭਾਜਪਾ ਤੇ ਨਿਸ਼ਾਨਾ ਸਾਧਿਆ। ਕਾਂਗਰਸ ਸੰਸਦ ਮੈਂਬਰ ਨੇ ਕਿਹਾ, ਐਗਜ਼ਿਟ ਪੋਲ ਕੁਝ ਹੋਰ ਕਹਿੰਦੇ ਨੇ, ਪਰ ਜਦੋਂ ਨਤੀਜੇ ਆਉਂਦੇ ਨੇ ਤਾਂ ਚੀਜ਼ਾਂ ਬਦਲ ਜਾਂਦੀਆਂ ਨੇ। ਇਸ ਦੇ ਨਾਲ ਹੀ rahul gandhi ਨੇ ਮਹਾਰਾਸ਼ਟਰ ਚੋਣਾਂ ਤੇ ਹਮਲਾ ਬੋਲਿਆ। ਉਹਨਾਂ ਕਿਹਾ, ਮਹਾਰਾਸ਼ਟਰ ਵਿੱਚ ਚਾਲੀ ਲੱਖ ਰਹੱਸਮਈ ਵੋਟਰ ਨੇ। ਇੱਕ ਸਮਾਂ ਸੀ ਜਦੋਂ ਇਲੈਕਟ੍ਰੋਨਿਕ ਮਸ਼ੀਨਾਂ ਨਹੀਂ ਹੁੰਦੀਆਂ ਸਨ, ਪੂਰਾ ਦੇਸ਼ ਇੱਕ ਦਿਨ ਵੋਟ ਪਾਉਂਦਾ ਸੀ, ਪਰ ਅੱਜ ਦੇ ਯੁੱਗ ਵਿੱਚ ਯੂਪੀ ਵਿੱਚ ਵੱਖਰੀ VOTING ਹੁੰਦੀ ਹੈ, ਬਿਹਾਰ ਵਿੱਚ ਇਹ ਕਦੇ-ਕਦੇ ਹੋਰ ਹੋ ਰਹੀ ਹੈ, ਇਹ ਮਹੀਨਿਆਂ ਤੱਕ ਚੱਲਦਾ ਰਹਿੰਦਾ। ਅਸੀਂ ਇਸ ਬਾਰੇ ਚਿੰਤਤ ਹਾਂ, VOTING ਮਹੀਨਿਆਂ ਤੱਕ ਕਿਉਂ ਚੱਲਦੀ ਹੈ? rahul gandhi ਨੇ ਕਿਹਾ, ਮਹਾਰਾਸ਼ਟਰ ਵਿੱਚ ਪੰਜ ਮਹੀਨਿਆਂ ਵਿੱਚ ਇੰਨੇ ਵੋਟਰ ਜੋੜੇ ਗਏ ਨੇ ਜੋ ਪੰਜ ਸਾਲਾਂ ਵਿੱਚ ਨਹੀਂ ਜੋੜੇ ਗਏ। ਇਸ ਸੂਚੀ ਨਾਲ ਮਹਾਰਾਸ਼ਟਰ ਦੀ ਪੂਰੀ ਆਬਾਦੀ ਨਾਲੋਂ ਵੱਧ ਵੋਟਰ ਜੁੜੇ ਹੋਏ ਨੇ। ਇਹ ਹੋਰ ਸ਼ੱਕ ਪੈਦਾ ਕਰਦਾ। rahul gandhi ਨੇ ਅੱਗੇ ਕਿਹਾ, ਚੋਣ ਕਮਿਸ਼ਨ ਨੇ ਸਾਨੂੰ ਵੋਟਰ ਲਿਸਟ ਦੇਣ ਤੋਂ ਇਨਕਾਰ ਕਰ ਦਿੱਤਾ। rahul gandhi ਨੇ ਦੱਸਿਆ ਕਿ ਉਹਨਾਂ ਨੂੰ ਵੋਟ ਚੋਰੀ ਦਾ ਪਤਾ ਕਿਵੇਂ ਲੱਗਿਆ। ਉਹਨਾਂ ਨੇ ਇੱਕ ਸੂਚੀ ਦਿਖਾਈ ਅਤੇ ਕਿਹਾ ਕਿ ਅਜਿਹੀ ਇੱਕ ਸੂਚੀ ਅਤੇ ਅਸੀਂ ਹਰ ਸ਼ੀਟ ਵਿੱਚ ਇੱਕ ਵਿਅਕਤੀ ਦੀ ਫੋਟੋ ਲੈ ਕੇ ਜਾਂਚ ਕਰਦੇ ਹਾਂ ਕਿ ਕੀ ਕਿਤੇ ਇਸ ਵਿਅਕਤੀ ਦਾ ਨਾਮ ਦੋ ਵਾਰ ਦਾ ਨਹੀਂ ਆਇਆ, ਇਸ ਨੇ ਦੋ ਵਾਰ ਵੋਟ ਨਹੀਂ ਪਾਈ। ਇਹ ਇੱਕ ਬਹੁਤ ਮੁਸ਼ਕਿਲ ਪ੍ਰਕਿਰਿਆ ਸੀ। ਅਜਿਹਾ ਕਰਨ ਤੋਂ ਬਾਅਦ ਅਸੀਂ ਸਮਝ ਗਏ ਕਿ ਚੋਣ ਕਮਿਸ਼ਨ ਸਾਨੂੰ ਇਲੈਕਟ੍ਰੋਨਿਕ ਡੇਟਾ ਕਿਉਂ ਨਹੀਂ ਦਿੰਦੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਅਸੀਂ ਇਸ ਨੂੰ ਦੇਖੀਏ ਤੇ ਸਮਝੀਏ।